ਫਗਵਾੜਾ ਸ਼ਹਿਰ ਵਿੱਚ ਲੁੱਟ-ਖੋਹ ਤੇ ਚੋਰੀ ਦੀਆਂ ਵੱਧ ਰਹੀਆਂ ਵਾਰਦਾਤਾਂ ਜਿੱਥੇ ਇਲਾਕਾ ਵਾਸੀਆਂ ਲਈ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਹੈ, ਉੱਥੇ ਹੀ ਇਹ ਵਾਰਦਾਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੇ ਜਾਂਦੇ ਸੁਰੱਖਿਆ ਦੇ ਦਾਅਵਿਆਂ ਦੀ ਵੀ ਹਵਾ ਕੱਢ ਰਹੀਆਂ ਹਨ। ਅਜਿਹਾ ਹੀ ਚੋਰੀ ਦਾ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਬਾਬਾ ਗਦੀਆ ਪੁਲੀ ਵਿਖੇ, ਜਿੱਥੋਂ ਕਿ ਦੇਰ ਰਾਤ ਕਾਲੇ ਰੰਗ ਦੀ ਸਕਾਰਪੀਓ ਵਿੱਚ ਸਵਾਰ ਹੋ ਕੇ ਆਏ ਤਕਰੀਬਨ 4 ਤੋਂ 5 ਚੋਰਾਂ ਨੇ ਇੱਕ ਗੋਲਡਨ ਰੰਗ ਦੀ ਬਲੈਰੋ ਗੱਡੀ ਨੰਬਰ PV09D 2631 ਚੋਰੀ ਕਰ ਲਈ, ਜਿਸ ਦੀ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਵਿੱਚ ਇਹ ਪੂਰੀ ਵਾਰਦਾਤ ਕੈਦ ਹੋ ਗਈ। ਆਓ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਇਹ ਵੀਡੀਓ। ਇਹ ਸੀਸੀਟੀਵੀ ਫੁਟੇਜ ਦੇ ਜ਼ਰੀਏ ਤੁਸੀਂ ਇਹ ਤਾਂ ਦੇਖ ਹੀ ਲਿਆ ਕਿ ਕਿਸ ਤਰ੍ਹਾਂ ਬੇਖੌਫ ਚੋਰ ਕਾਲੇ ਰੰਗ ਦੀ ਸਕਾਰਪੀਓ ਚ ਆਉਂਦੇ ਹਨ ਤੇ ਤਿੰਨ ਵਿਅਕਤੀ ਉਸ ਵਿੱਚੋਂ ਬਾਹਰ ਨਿਕਲ ਕੇ ਬਲੈਰੋ ਗੱਡੀ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਇਸ ਸੰਬੰਧੀ ਗੱਲਬਾਤ ਕਰਦਿਆਂ ਗੱਡੀ ਦੇ ਮਾਲਕ ਵਿਕਰਮਜੀਤ ਸਿੰਘ ਬਬਲੂ ਨੇ ਦੱਸਿਆ ਕਿ ਉਸਨੇ ਰੋਜ਼ਾਨਾ ਦੀ ਤਰ੍ਹਾਂ ਬੀਤੀ ਰਾਤ ਵੀ ਆਪਣੀ ਬਲੈਰੋ ਗੱਡੀ ਬਾਬਾ ਗਦੀਆ ਪੁਲੀ ਤੇ ਲਾਈ ਹੋਈ ਸੀ ਤੇ ਸਵੇਰੇ ਜਦੋਂ ਉੱਠ ਕੇ ਦੇਖਿਆ ਤਾਂ ਉਸ ਦੀ ਗੱਡੀ ਚੋਰੀ ਹੋ ਚੁੱਕੀ ਸੀ, ਜਿਸ ਬਾਬਤ ਉਸਨੇ ਥਾਣਾ ਸਿਟੀ ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ। ਉਨ੍ਹਾਂ ਮੰਗ ਕੀਤੀ ਕਿ ਉਨ੍ਹਾਂ ਦੀ ਗੱਡੀ ਦੀ ਭਾਲ ਕੀਤੀ ਜਾਵੇ ਤਾਂ ਜੋ ਉਨ੍ਹਾਂ ਦਾ ਨੁਕਸਾਨ ਹੋਣ ਤੋਂ ਬਚਾਅ ਹੋ ਸਕੇ।
ਗੋਲਡਨ ਕਲਰ ਦੀ ਬਲੈਰੋ ਗੱਡੀ ਸੀ ਜੀ, ਬਾਬੇ ਦੀ ਪੁਲੀ ਤੇ ਮੈਂ ਲਾਈ ਹੋਈ ਸੀ ਤੇ ਅੱਜ ਸਵੇਰੇ ਮੈਨੂੰ ਪਤਾ ਲੱਗਾ ਵੀ ਮੇਰੀ ਗੱਡੀ ਚੋਰੀ ਹੋ ਗਈ ਹੈ। ਤੇ ਉਹਦੇ ਵਿੱਚ ਮੈਂ ਸਾਰੇ ਆਸੇ-ਪਾਸੇ ਕੈਮਰੇ ਚੈੱਕ ਕੀਤੇ। ਕੈਮਰੇ ਦੇ ਵਿੱਚ ਇੱਕ ਕਾਲੇ ਰੰਗ ਦੀ ਸਕਾਰਪੀਓ ਗੱਡੀ ਆਈ ਹੈ, ਉਹਦੇ ਵਿੱਚ 6-7 ਬੰਦੇ, ਮੂੰਹ ਉਹਨਾਂ ਨੇ ਲਪੇਟੇ ਹੋਏ ਸੀ ਸਾਰਿਆਂ ਨੇ, ਤੇ ਉਹ ਗੱਡੀ ਇੱਥੋਂ ਚੋਰੀ ਹੋ ਗਈ ਹੈ। ਮੈਨੂੰ ਇਨਸਾਫ ਦਿਵਾਇਆ ਜਾਵੇ ਤੇ ਮੇਰੀ ਗੱਡੀ ਲੱਭਣ ਦੀ ਸਾਰਾ ਕਰੀਤਾ ਜਾਵੇ।
ਪੁਲਿਸ ਸੂਚਨਾ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਪੁਲਿਸ ਨੂੰ ਰਿਪੋਰਟ ਦੇ ਦਿੱਤੀ ਹੈ। ਪੁਲਿਸ ਕਹਿੰਦੇ ਜੀ ਅਸੀਂ ਕਾਰਵਾਈ ਕਰਾਂਗੇ।
ਉਧਰ ਜਿੱਥੇ ਲੁਟੇਰਿਆਂ ਵੱਲੋਂ ਤੜਕਸਾਰ ਬਲੈਰੋ ਗੱਡੀ ਨੂੰ ਚੋਰੀ ਕਰਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉੱਥੇ ਹੀ ਬੀਤੇ ਕੱਲ ਇਸੇ ਹੀ ਇਲਾਕੇ ਵਿੱਚ ਇੱਕ ਹੋਰ ਵਾਰਦਾਤ ਨੂੰ ਅੰਜਾਮ ਦਿੰਦਿਆਂ ਦਿਨ ਦਿਹਾੜੇ ਹੀ ਮੋਟਰਸਾਈਕਲ ਸਵਾਰ ਇੱਕ ਮਹਿਲਾ ਸਮੇਤ ਤਿੰਨ ਵਿਅਕਤੀ ਇੱਕ ਬਜ਼ੁਰਗ ਮਹਿਲਾ ਦੀਆਂ ਕੰਨਾਂ ਦੀਆਂ ਵਾਲੀਆਂ ਉਤਾਰ ਕੇ ਫਰਾਰ ਹੋ ਗਏ। ਇਸ ਮੌਕੇ ਵੇਦੀਆਂ ਮੁਹੱਲੇ ਦੀ ਰਹਿਣ ਵਾਲੀ ਇੱਕ ਪੀੜਤ ਬਜ਼ੁਰਗ ਮਹਿਲਾ ਪ੍ਰੇਮਲਤਾ ਨੇ ਦੱਸਿਆ ਕਿ ਲੁਟੇਰਿਆਂ ਨੇ ਇਸ ਵਾਰਦਾਤ ਨੂੰ ਅੰਜਾਮ ਸ਼ੀਤਲਾ ਮਾਤਾ ਮੰਦਿਰ ਕੋਲ ਦਿੱਤਾ ਹੈ, ਜਿਸ ਨਾਲ ਉਹਨਾਂ ਦਾ ਕਰੀਬ 30 ਤੋਂ 35 ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ। ਉਨ੍ਹਾਂ ਆਰੋਪ ਲਗਾਇਆ ਕਿ ਪੁਲਿਸ ਨੂੰ ਸੂਚਿਤ ਕਰਨ ਦੇ ਬਾਵਜੂਦ ਵੀ ਪੁਲਿਸ ਮੌਕੇ ਤੇ ਨਹੀਂ ਪਹੁੰਚੀ।
ਆਏ ਮੈਂ ਜਾਂਦੀ ਪਈ ਸੀ, ਪਹਿਲਾਂ ਉਹਨੇ ਸਤਿ ਸ੍ਰੀ ਅਕਾਲ ਕੀਤੀ ਆ, ਫਿਰ ਮਗਰ ਹੀ ਮੇਰੇ ਆ ਗਿਆ। ਜਦ ਮੈਂ ਆਈ, ਮੇਰੇ ਮਗਰ ਹੀ ਆ ਗਿਆ। ਆ ਕੇ ਤਾਂ ਮੋਰੇ ਫਿਰ ਇੱਧਰ ਨੂੰ ਹੋ ਕੇ ਤਾਂ ਉੱਧਰ ਨਿਕਲ ਕੇ ਤਾਂ ਉੱਥੇ ਥੜੀ ਦੇ ਉੱਤੇ ਬਹਿ ਗਏ। ਥੜੀ ਦੇ ਉੱਤੇ ਬਿਠਾ ਕੇ ਵਾਲੀਆਂ ਲਈਆਂ ਉਹਨਾਂ ਨੇ।
ਕਿੰਨੀਆਂ ਵਾਲੀਆਂ ਸੀ?
ਦੋ।
ਦੋਨੇ ਕੰਨਾਂ ਦੀ ਲਾ ਕੇ ਲੈ ਗਏ? ਕਾਹਤੇ ਆਏ ਸੀਗੇ ਜੀ?
ਮੋਟਰਸਾਈਕਲ ਤੇ।
ਕਿੰਨੇ ਵਿਅਕਤੀ ਸੀਗੇ ਜੀ?
ਤਿੰਨ। ਇੱਕ ਲੇਡੀਜ਼ ਸੀਗੀ, ਉਹਨੇ ਵੀ ਐਨਕਾਂ ਲਾਈਆਂ ਸੀ ਕਿ ਮੂੰਹ ਤੇ ਕੱਪੜਾ ਲਪੇਟਿਆ ਸੀਗਾ, ਤੇ ਜਿਹੜਾ ਸਰਦਾਰ ਸੀ ਉਹਨੇ ਵੀ ਲਪੇਟਿਆ ਹੋਇਆ ਸੀ ਕੱਪੜਾ।
ਕੱਪੜਾ ਚਿੱਟਾ ਹੀ ਕਾਲਾ?
ਮੂੰਹ ਕਿੱਦਾਂ ਕੰਨ ਨਾਲ ਲਪੇਟੇ ਸੀ?
ਮੂੰਹ ਕੱਪੜੇ, ਜਨਾਨੀ ਨੇ ਚੁੰਨੀ ਨਾਲ ਲਪੇਟਿਆ ਸੀ ਤੇ ਉਹ ਜਿਹੜਾ ਦੂਜਾ ਸੀਗਾ ਉਹਨੇ ਕੱਪੜੇ ਨਾਲ ਲਪੇਟਿਆ ਹੋਇਆ।
ਇੱਕੋ ਹੀ ਮੋਟਰਸਾਈਕਲ ਦੇ ਤਿੰਨੇ ਹੀ ਬੰਦੇ ਸੀ?
ਉਹ ਤੁਰ ਕੇ ਆਉਂਦਾ ਸੀ ਇੱਕ ਚਿੱਟੇ ਕੱਪੜਿਆਂ ਵਾਲਾ।
ਇਹ ਕਿੱਥੇ ਕੁ ਲਾਈਆਂ ਤੁਹਾਡੀਆਂ ਵਾਲੀਆਂ?
ਮਾਪ ਦੀ ਗਲੀ ਹੈ ਨਾ?
ਹਾਂਜੀ।
ਮਾਪ ਦੀ ਗਲੀ ਜਿਹੜੀ ਹੈ ਤੁਹਾਨੂੰ ਪਤਾ?
ਹਾਂਜੀ।
ਉਹ ਥੜੀਆਂ ਦੇ ਕੋਲ।
ਸ਼ੀਤਲਾ ਮਾਤਾ ਮੰਦਿਰ ਦੇ।
ਹਾਂ, ਉਹ ਤੋਂ ਅੱਗੇ ਥੋੜ੍ਹੇ ਜਿਹੇ ਅੱਗੇ।
ਸ਼ੀਤਲਾ ਮਾਤਾ ਮੰਦਰ ਦੇ ਕੋਲ ਨਹੀਂ ਜੀ।
ਹਾਂਜੀ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ ਹਾਂਜੀ।
ਹਾਂਜੀ।
ਪੁਲਿਸ ਆਈ ਸੀ ਆਂਟੀ?
ਨਹੀਂ, ਕੋਈ ਨਹੀਂ ਆਇਆ ਹੈਗਾ।
ਤੇ ਕੀ ਮੰਗ ਰੱਖਦੇ ਆ ਜਿੱਦਾਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਜਾਂ ਹੋ ਰਹੀਆਂ, ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਹਾਂਜੀ।
ਇਹ ਕਹਿੰਦੇ ਆਪਣਾ ਇਨਸਾਫ ਮਿਲਣਾ ਚਾਹੀਦਾ।
ਸਾਫ਼ ਕਰਨਾ ਚਾਹੀਦਾ ਆ।
ਠੀਕ ਜੀ।
ਬਹੁਤ ਵਾਰਦਾਤਾਂ ਹੁੰਦੀਆਂ ਪਈਆਂ ਚੋਰੀ ਦੀਆਂ ਹੁਣ ਤਾਂ।
ਹਾਂ।
ਇਸ ਦੌਰਾਨ ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ ਗੁਰਜੀਤ ਪਾਲ ਵਾਲੀਆ ਨੇ ਐਸਪੀ ਫਗਵਾੜਾ ਤੇ ਥਾਣਾ ਸਿਟੀ ਦੇ ਐਸਐਚਓ ਪਾਸੋਂ ਮੰਗ ਕੀਤੀ ਕਿ ਲੁਟੇਰਿਆਂ ਦੀ ਭਾਲ ਤੇਜ਼ ਕਰਕੇ ਦੋਸ਼ੀਆਂ ਨੂੰ ਕਾਬੂ ਕਰਕੇ ਪੀੜਤ ਪਰਿਵਾਰਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ।
ਇਹ ਸਾਡੇ ਆਂਟੀ ਜੀ ਪ੍ਰੇਮਲਤਾ ਜੀ ਆ, ਇਹਨਾਂ ਦਾ ਕੱਲ ਮੈਨੂੰ ਫੋਨ ਆਇਆ ਸੀਗਾ 12 12:30 ਵਜੇ ਦੇ ਕਿ ਵੀ ਮੇਰੀਆਂ ਬਾਲੀਆਂ ਲਾਹਤੀਆਂ ਗਈਆਂ ਸ਼ੀਤਲਾ ਮਾਤਾ ਮੰਦਿਰ ਦੇ ਕੋਲ ਨਾ ਮਾਪਾ ਡਿਪੂ ਵਾਲਾ ਸਾਡੇ, ਤੇ ਉਹਨਾਂ ਦੇ ਗਲੀ ਦੇ ਮੂਹਰੇ ਤਿੰਨ ਵਿਅਕਤੀ ਕਹਿੰਦੇ ਆਏ ਸੀਗੇ, ਦੋ ਜੈਂਟਸ ਸੀਗੇ, ਇੱਕ ਲੇਡੀ ਸੀਗੀ। ਉਹਨਾਂ ਨੇ ਮੂੰਹ ਢੱਕੇ ਹੋਏ ਸੀਗੇ। ਤੇ ਅੱਜ ਸਵੇਰੇ ਤੜਕੇ ਸਾਡੇ ਬਬਲੂ ਚਟਵਾਲ ਦੀ ਬਲੈਰੋ ਕਾਰ ਉੱਥੇ ਖੜੀ ਹੁੰਦੀ ਹੈ ਪੁਲੀ ਦੇ ਉੱਤੇ ਖਲਵਾੜਾ ਗੇਟ ਤੇ, ਉਹ ਵੀ ਚੁੱਕ ਕੇ ਲੈ ਕੇ ਕੈਮਰੇ 'ਚ ਆਏ ਆ ਵੀ ਸਕੋਰਪੀਓ ਕਾਰ 'ਚ ਆਏ, ਉਹਨਾਂ ਨੇ ਵੀ ਮੂੰਹ ਬੰਨੇ ਹੋਏ ਸੀਗੇ। ਉਹਨਾਂ ਦੇ ਨਾਲ ਵੀ ਦੱਸਦੇ ਆ ਇੱਕ ਲੇਡੀ ਸੀਗੀ। ਤੇ ਸਾਨੂੰ ਇਹ ਲੱਗਦਾ ਵੀ ਇਹ ਜਿਹੜਾ ਵਾਰਦਾਤਾਂ ਹੋ ਰਹੀਆਂ ਖਲਵਾੜਾ ਗੇਟ ਦੇ ਵਿੱਚ, ਇਹ ਕੋਈ ਮਤਲਬ ਗੈਂਗ ਹੈਗਾ ਵਾ। ਤੇ ਇਹਨੇ ਉੱਤੇ ਅਸੀਂ ਪੁਲਿਸ ਨੂੰ, ਐਸਪੀ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ, ਐਸਐਚਓ ਜਿਹੜੇ ਨਵੇਂ ਆਏ ਆ, ਬਹੁਤ ਤੇਜ਼ ਤਰਾਰ ਐਸਐਚਓ ਆ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਉਹਨਾਂ ਦੇ ਉੱਤੇ ਨੱਥ ਪਾਈ ਜਾਵੇ, ਕਿਉਂਕਿ ਇਹ ਤਾਂ ਮਿਡਲ ਕਲਾਸ ਲੋਕ ਆ, ਇਹਨਾਂ ਨੇ ਪਤਾ ਨਹੀਂ ਕਿੱਦਾਂ ਬਾਲੀਆਂ ਬਣਾਈਆਂ, ਹੁਣ ਤਾਂ ਬੰਨੀਆਂ ਵੀ ਨਹੀਂ ਦੁਬਾਰਾ ਜੀ ਇਹਨਾਂ ਤੋਂ।
ਨਾ ਕਿੱਥੋਂ ਬਣਨੀਆਂ ਜੀ ਹੁਣ ਤਾਂ।
ਠੀਕ ਆ, ਉਸ ਬੰਦੇ ਨੇ ਬਲੈਰੋ ਕਾਰ ਬੜੇ ਪੈਸੇ ਜੋੜ ਜੋੜ ਕੇ ਲਈ ਸੀ ਬਲੈਰੋ, ਤੇ ਉਹ ਕੋਈ ਚੁੱਕ ਕੇ ਲੈ ਗਿਆ ਤੇ ਉਹ ਸਵੇਰ ਦਾ ਉਹਨਾਂ ਦੋਨਾਂ ਮੀਆਂ ਬੀਬੀ ਦਾ ਬੁਰਾ ਹਾਲ ਆ। ਤੇ ਅਸੀਂ ਪ੍ਰਸ਼ਾਸਨ ਤੋਂ ਬੇਨਤੀ ਇਹੀ ਕਰਦੇ ਆ ਵੀ ਇਹਨਾਂ ਦੀਆਂ ਜਿਹੜੀਆਂ ਬਾਲੀਆਂ ਵਾ ਉਹ ਜਲਦ ਤੋਂ ਲਵਾਈਆਂ ਜਾਣ ਤੇ ਪਲੱਸ ਬਲੈਰੋ ਕਾਰ ਦੀ ਟਰੇਸ ਕੀਤੀ ਜਾਵੇ, ਕਿਉਂਕਿ ਕੈਮਰਿਆਂ ਦੇ ਵਿੱਚ ਸਾਰਾ ਕੁਝ ਆਇਆ ਹੋਇਆ ਵਾ। ਤੇ ਉਹ ਕੈਮਰੇ, ਅਸੀਂ ਪੁਲਿਸ ਨੂੰ ਬੇਨਤੀ ਕਰਦੇ ਵੀ ਆਣ ਕੇ ਕੈਮਰੇ ਪੂਰੇ ਚੈੱਕ ਕਰਕੇ ਤਫਤੀਸ਼ ਕਰਨ ਕਿ ਗੱਡੀ ਲੈ ਕੇ ਕੌਣ ਗਿਆ, ਕਿੱਥੇ ਨੂੰ ਗਏ ਆ। ਜੈ ਹਿੰਦ।
ਸਰ ਪੁਲਿਸ ਸਾਹਿਬ ਸੂਚਨਾ ਦਿੱਤੀ ਆ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਪੁਲਿਸ ਨੂੰ ਸੂਚਨਾ ਇਹਨਾਂ ਆਂਟੀ ਉਹਨਾਂ ਨੇ ਵੀ ਕੱਲ੍ਹ ਦਿੱਤੀ ਸੀਗੀ ਤੇ ਬਬਲੂ ਚਤਵਾਲ ਨੇ ਵੀ ਅੱਜ ਸੂਚਨਾ ਦਿੱਤੀ ਸੀਗੀ ਪੁਲਿਸ ਨੂੰ।
ਜਿਹੜੀ ਬਲੈਰੋ ਗੱਡੀ ਦੇ ਵਿੱਚ ਕੋਈ ਵਿਅਕਤੀ ਆਏ ਸੀਸੀਟੀ ਕੈਮਰੇ 'ਚ?
ਉਹ ਜਿਹੜਾ ਕੈਮਰਾ ਵਾ ਉਹਦੇ ਵਿੱਚ ਆਈ ਹੈ ਸਕੋਰਪੀਓ ਗੱਡੀ, ਬਲੈਕ ਸਕੋਰਪੀਓ ਗੱਡੀ ਆ, ਜਿਹਦੇ ਵਿੱਚ ਪੰਜ ਸੱਤ ਬੰਦਿਆਂ ਨੇ ਮੂੰਹ ਬੰਨੇ ਹੋਏ ਸੀ, ਇੱਕ ਉਹਨਾਂ ਵਿੱਚ ਲੇਡੀ ਵੀ ਸੀ ਇੱਕ। ਤੇ ਇਹਨਾਂ ਦੇ ਜਿਹੜਾ ਕੱਲ ਬਾਲੀਆਂ ਲਾਈ ਉਹਦੇ ਨਾਲ ਵੀ ਇੱਕ ਲੇਡੀ ਸੀ। ਹੋ ਸਕਦਾ ਉਹਨਾਂ ਨੇ ਸਾਡਾ ਇਸ ਜਿਹੜਾ ਇਲਾਕਾ ਵਾ ਉਹਨੂੰ ਦੇਖਿਆ ਹੋਵੇ ਤਾਂ ਉਹ ਇਹ ਜਿਹੜੀਆਂ ਇਹੋ ਜਿਹੀਆਂ ਵਾਰਦਾਤਾਂ ਕਰਦੇ ਆ, ਅੱਗੇ ਤੋਂ ਇਹੋ ਜਿਹੀਆਂ ਵਾਰਦਾਤਾਂ ਨਾ ਹੋਣ ਤੇ ਉਹਨਾਂ ਨੂੰ ਫੜਿਆ ਜਾਵੇ ਔਰ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਜ਼ਿਕਰਯੋਗ ਹੈ ਕਿ ਪੰਜਾਬ ਵਿੱਚ ਜਿੱਥੇ ਇਸ ਸਮੇਂ ਬਲੈਰੋ ਗੱਡੀਆਂ ਹੀ ਚੋਰੀ ਹੋ ਰਹੀਆਂ ਹਨ, ਉੱਥੇ ਹੀ ਬਹੁਤ ਥਾਵਾਂ ਤੇ ਇਹ ਵੀ ਦੇਖਿਆ ਗਿਆ ਹੈ ਕਿ ਜਿਸ ਜਗ੍ਹਾ ਤੇ ਵਾਰਦਾਤਾਂ ਹੁੰਦੀਆਂ ਹਨ, ਉੱਥੇ ਬਲੈਰੋ ਗੱਡੀਆਂ ਦੀ ਵਰਤੋਂ ਹੁੰਦੀ ਪਈ ਨਜ਼ਰ ਆ ਰਹੀ ਹੈ, ਜਿਸ ਤੋਂ ਸਾਫ਼ ਹੈ ਕਿ ਕਿਤੇ ਨਾ ਕਿਤੇ ਇਹਨਾਂ ਬਲੈਰੋ ਗੱਡੀਆਂ ਦੇ ਚੋਰੀ ਕਰਨ ਦਾ ਮਕਸਦ ਵੀ ਕਿਸੇ ਹੋਰ ਵਾਰਦਾਤ ਨੂੰ ਅੰਜਾਮ ਦੇਣਾ ਤਾਂ ਨਹੀਂ। ਲੋੜ ਹੈ ਪੁਲਿਸ ਨੂੰ ਇਸ ਸਾਰੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰਨ ਦੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।